ਹਲੇ ਤਾਂ ਜੇ ਸਹੀ ਪੁੱਛੋ, ਪਿੰਡਾਂ ਦਾ ਤਾਂ ਸਾਨੂੰ ਪਤਾ, ਪਰ ਜੇ ਰਕਬੇ ਦੀ ਗੱਲ ਹਲੇ ਇਸ ਸਟੇਜ ਤੇ ਕਰੀਏ ਤਾਂ ਮੁਸ਼ਕਲ ਹੈ, ਕਿਉਂਕਿ ਜਿੱਥੇ ਤੱਕ ਦੇਖਦੇ ਹਾਂ ਪਾਣੀ ਪਾਣੀ ਹੈ। ਫਿਰ ਕਿੰਨਾ ਪਾਣੀ ਉਤਰਦਾ ਹੈ, ਕਿਹੜਾ ਨੁਕਸਾਨ ਹੁੰਦਾ, ਇਹ ਤਾਂ ਬਾਅਦ ਦੇ ਵਿੱਚ ਹੀ ਜਾਇਜ਼ਾ ਲਿਆ ਜਾਊਗਾ। ਪਰ ਨੁਕਸਾਨ ਬਹੁਤ ਹੈ, ਹਮਦਰਦੀ ਸਾਨੂੰ ਬਹੁਤ ਹੈ ਲੋਕਾਂ ਦੇ ਨਾਲ। ਦੇਖੋ, ਇੰਨੇ ਪਾਣੀ ਦੇ ਵਿੱਚ ਘਿਰੇ ਲੋਕ ਨੇ, ਉਹ ਫਸਲਾਂ ਜਿਹੜੀਆਂ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਮੰਡੀਆਂ 'ਚ ਆਉਣੀਆਂ ਸੀ, ਲੋਕਾਂ ਨੇ ਆਸਾਂ ਵੀ ਰੱਖੀਆਂ ਹੁੰਦੀਆਂ ਨੇ। ਸੋ ਯਾਰ ਸਾਰਾ ਕੁਝ ਜਿਹੜਾ ਨਾ, ਸਾਰਾ ਤਹਿਸ ਨਹਿਸ ਕਰਤਾ। ਤੇ ਜਿਹੜਾ ਪਾਣੀ ਅੱਜ ਆਇਆ, ਆ ਹੁਣ ਇਹਨਾਂ ਦਿਨਾਂ ਦੇ ਵਿੱਚ ਆਇਆ, ਇਹ ਪਾਣੀ ਅੱਜ ਤੱਕ ਪੰਜਾਬ ਦੀ ਹਿਸਟਰੀ ਦੇ ਵਿੱਚ ਨਹੀਂ ਕਦੀ ਆਇਆ ਇੰਨਾ।
ਜੀ।
2018 ਦੀ ਗੱਲ ਕਰਦੇ ਸੀ ਜਾਂ 2023 ਦੀ ਗੱਲ ਕਰਿਆ ਕਰਦੇ ਸੀ, ਜਦੋਂ ਕੋਈ ਹੜ੍ਹਾਂ ਦੀ ਗੱਲ ਚੱਲਦੀ ਹੈ, ਪਰ ਇਹ ਪਾਣੀ ਉਹਦੇ ਨਾਲੋਂ ਵੀ ਵੱਧ ਹੈ। ਮਤਲਬ ਇਹੋ ਜਿਹਾ ਕਹਿਰ ਨਹੀਂ ਕਦੀ ਹੋਇਆ।
ਸਰ, ਗੁਆਂਢੀ ਮੁਲਕ।
ਦੇਖੋ, ਪਾਕਿਸਤਾਨ ਦੇ ਜਿਹੜੇ ਡੈਮ ਨੇ, ਜਿਵੇਂ ਸਾਡਾ ਹੁਣ ਇੱਧਰਲਾ ਏਰੀਆ ਹੈ ਆਪਣਾ, ਆਪਦੇ ਆਪਾਂ ਜਾ ਕੇ ਵੀ ਆਏ ਸੀ ਉੱਥੇ ਮਾਰ ਸ਼ਮਸ਼ੇਰ ਦੇ ਵਿੱਚ ਪਾਣੀ ਜਾਂਦਾ ਹੈ, ਕਿਉਂ ਪਾਣੀ ਦਾ ਨੈਚੁਰਲ ਫਲੋ ਹੈ।
ਜੀ।
ਪਾਣੀ ਹੱਦਾਂ ਨਹੀਂ ਦੇਖਦਾ, ਕਿੱਥੇ ਪਾਕਿਸਤਾਨ ਹੈ, ਕਿੱਥੇ ਹਿੰਦੁਸਤਾਨ ਹੈ। ਉੱਥੋਂ ਪਾਣੀ ਜਾ ਰਿਹਾ ਹੈ, ਪਾਕਿਸਤਾਨ ਦੇ ਵਿੱਚ ਘੁੰਮ ਕੇ ਫੇਰ ਇੱਧਰ ਹੀ ਆ ਰਿਹਾ। ਸੋ ਇਹ ਸਾਰੇ ਡੈਮਾਂ ਦੇ ਵਿੱਚੋਂ ਜਿਹੜਾ ਪਾਣੀ ਛੱਡਿਆ ਵੀ ਜਾ ਰਿਹਾ, ਹੁਣ ਉੱਝ ਦਰਿਆ ਜਿਹੜਾ, ਉਹਦਾ ਪਾਣੀ ਵੀ ਇੱਥੇ ਮਾਰ ਆ ਰਹੀ ਹੈ। ਸੋ ਇਹਨੂੰ ਕੋਈ ਜੇ ਹੁਣ ਅਸੀਂ ਕਿਸੇ ਨੂੰ ਉਹ ਕਰੀਏ, ਇਹ ਰੋਕਿਆ ਨਹੀਂ ਜਾ ਸਕਦਾ।
ਸਾਹਿਬਾਨਾਂ ਦੀਆਂ ਡਿਊਟੀਆਂ ਲਗਾਈਆਂ ਹੋਈਆਂ ਨੇ ਹੜ੍ਹ ਜਿੱਥੇ ਆਏ ਨੇ ਉੱਥੇ ਇਲਾਕਿਆਂ ਦੇ ਵਿੱਚ। ਔਰ ਸਾਡੇ ਮੰਤਰੀ ਸਾਹਿਬ ਸਾਡੇ ਕੋਲ ਪਹਿਲਾਂ ਵੀ ਆਏ ਸੀ, ਹੁਣ ਵੀ ਆਏ ਨੇ ਔਰ ਸਾਰਾ ਲੋਕਾਂ ਦਾ ਪਤਾ ਲੈਣ ਲਈ ਪਹੁੰਚੇ ਨੇ। ਔਰ ਸਰਕਾਰ ਵੱਲੋਂ ਰਾਸ਼ਨ ਔਰ ਪਸ਼ੂਆਂ ਲਈ ਫੀਡ ਸਾਰੇ ਪਿੰਡਾਂ ਦੇ ਵਿੱਚ ਵਰਤਾਈ ਜਾ ਰਹੀ ਹੈ ਔਰ ਸਮਾਜ ਸੇਵੀ ਸੰਸਥਾਵਾਂ ਵੀ ਬਹੁਤ ਆਪਦੀ ਸਹਾਇਤਾ ਕਰ ਰਹੀਆਂ ਨੇ। ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜੋ ਸਾਡੇ ਇਲਾਕੇ ਦੇ ਲੋਕਾਂ ਦਾ ਹਾਲ ਜਾਣਨ ਲਈ ਆਏ ਨੇ ਔਰ ਅਫਸਰ ਸਾਹਿਬਾਨਾਂ ਦੀ ਇਹਨਾਂ ਨੇ ਸਖਤ ਹਦਾਇਤ ਕੀਤੀ ਹੈ ਕਿ ਦਿਨ ਰਾਤ ਲੋਕਾਂ ਦੀ ਜਿਹੜੀ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕੀਤੀ ਜਾਵੇ, ਕੋਈ ਵੀ ਕਿਸੇ ਨੂੰ ਮੁਸ਼ਕਲ ਨਾ ਆਉਣ ਦਿੱਤੀ ਜਾਵੇ। ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਦਾ ਸਾਨੂੰ ਸਾਰੇ ਇਲਾਕੇ ਨੂੰ ਸਾਥ ਮਿਲ ਰਿਹਾ, ਨਹੀਂ ਤਾਂ ਅੱਗੇ ਤਾਂ ਅੱਜ ਤੱਕ ਵੇਖੋ ਜੀ ਕੋਈ ਮੰਤਰੀ ਛੱਡੋ, ਐਮਐਲਏ ਵੀ ਨਹੀਂ ਆਉਂਦਾ ਸੀ। ਤੇ ਤੁਸੀਂ ਆਏ, ਮੇਰੇ ਖਿਆਲ ਤੁਹਾਡਾ ਦੂਜਾ ਗੇੜਾ ਹੈ, ਤੁਹਾਡਾ ਧੰਨਵਾਦ ਹੈ। ਇਸੇ ਤਰ੍ਹਾਂ ਸਰ ਸਾਡੇ ਲੋਕਾਂ ਦੀ ਸਾਰ ਲੈਂਦੇ ਰਹੋ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਪਹਿਲਾਂ ਐਮਐਲਏ ਆਉਂਦੇ।